Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੰਤ ਬਾਬਾ ਹਰਨਾਮ ਸਿੰਘ ਜੀ ਦੀ ਗੁਰਬਾਣੀ ਉੱਪਰ ਅਥਾਹ ਸ਼ਰਧਾ ਸੀ। ਨਿਰੀ ਸ਼ਰਧਾ ਹੀ ਨਹੀਂ, ਬਲਕਿ ਉਹਨਾਂ ਨੇ ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਘਟਾ ਕੇ ਉਸ ਦੀ ਕਮਾਈ ਕੀਤੀ ਅਤੇ ਉਸ ਦੇ ਆਧਾਰ ਤੇ ਮਨੁੱਖਾਂ ਨੂੰ ਪ੍ਰੇਰਣਾ ਦਿੱਤੀ। ਬਾਬਾ ਜੀ ਬਚਨ ਕਰਦੇ ਸਨ ਕਿ ਗੁਰਬਾਣੀ ਗੁਰੂ ਰੂਪ ਵੀ ਹੈ ਅਤੇ ਉਪਦੇਸ਼ ਵੀ, ਜਿਸ ਉਪਦੇਸ਼ ਦਾ ਧਾਰਨੀ ਬਣ ਕੇ ਮਨੁੱਖ ਉਸ ਬ੍ਰਹਮ ਦਾ ਸਰੂਪ ਬਣ ਜਾਂਦਾ ਹੈ ਅਤੇ ਆਵਾਗੌਣ ਦੇ ਚੱਕਰ ਤੋਂ ਛੁਟਕਾਰਾ ਪਾ ਕੇ ਬੇਗਮਪੁਰੇ ਦਾ ਵਾਸੀ ਬਣ ਜਾਂਦਾ ਹੈ। ਉਸ ਸੁਭਾਗੇ ਮਨੁੱਖ ਨੂੰ ਜਿੰਨਾ ਚਿਰ ਪਰਮੇਸ਼ਵਰ ਵੱਲੋਂ ਇਸ ਸੰਸਾਰ ਵਿੱਚ ਵਿਚਰਨ ਦਾ ਸਮਾਂ ਮਿਲਿਆ ਹੈ, ਆਨੰਦਮਈ ਜੀਵਨ ਬਤੀਤ ਕਰਦਾ ਹੈ ਅਤੇ ਅਖੀਰ ਨਾਨਕ ਲੀਨ ਭਇਓ ਗੋਬਿੰਦ ਸਿਓ ਜਿਉ ਪਾਣੀ ਸੰਗ ਪਾਣੀ ਦੀ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ ਹੈ। ਗੁਰਬਾਣੀ ਨਿਰਾ ਉਪਦੇਸ਼ ਹੀ ਨਹੀਂ, ਸਗੋਂ ਇਸ ਵਿੱਚ ਗੁਰੂ ਜਿੰਨੀ ਹੀ ਸੱਤਿਆ ਅਤੇ ਤਾਕਤ ਹੈ ਅਤੇ ਜੇਕਰ ਇਹ ਤਾਕਤ ਸਾਨੂੰ ਪ੍ਰਤੀਤ ਨਹੀਂ ਹੁੰਦੀ ਤਾਂ ਇਸ ਵਿੱਚ ਗੁਰਬਾਣੀ ਦਾ ਕੋਈ ਦੋਸ਼ ਨਹੀਂ, ਕੇਵਲ ਸਾਡੀ ਸ਼ਰਧਾ ਭਾਵਨੀ ਵਿੱਚ ਹੀ ਫਰਕ ਹੈ। ਗੁਰਬਾਣੀ ਸਿੱਧੀ ਰੂਪ ਵੀ ਹੈ ਅਤੇ ਔਸ਼ਧੀ ਰੂਪ ਵੀ, ਅੰਮ੍ਰਿਤ ਰੂਪ ਵੀ ਹੈ ਅਤੇ ਰਸ ਰੂਪ ਰਸਾਇਣ ਹੈ। ਨਾਮ ਦੀ ਜਨਨੀ ਅਤੇ ਨਿਰੰਕਾਰ ਦਾ ਸਤ ਸਰੂਪ ਹੈ। ਗੁਰਬਾਣੀ ਗੁਰੂ ਹੈ ਜੋ ਸਿੱਖ ਦਾ ਲੋਕ ਅਤੇ ਪਰਲੋਕ ਸਵਾਰਦੀ ਹੈ। ਬਾਬਾ ਜੀ ਬੜੀ ਦ੍ਰਿੜਤਾ ਨਾਲ ਬਚਨ ਕਰਿਆ ਕਰਦੇ ਸਨ ਕਿ ਸਰੀਰ ਦੇ ਜੋ ਰੋਗ ਹਨ, ਨਾਮ ਅਤੇ ਗੁਰਬਾਣੀ ਨਾਲ ਬਹੁਤ ਸ਼ੀਘਰ ਦੂਰ ਹੋ ਜਾਂਦੇ ਹਨ। ਆਤਮਾ ਨੂੰ ਅਰੋਗ ਹੁੰਦੇ ਸਮਾਂ ਲੱਗਦਾ ਹੈ, ਪਰ ਗੁਰਸਿੱਖ ਨੂੰ ਦ੍ਰਿੜਤਾ ਭਰੋਸੇ ਸਹਿਤ ਨਾਮ ਅਤੇ ਗੁਰਬਾਣੀ ਉੱਤੇ ਯਕੀਨ ਰੱਖ ਕੇ ਲੱਗੇ ਰਹਿਣਾ ਚਾਹੀਦਾ ਹੈ। ਸਾਡੀ ਅੱਜ ਦੀ ਇੱਕ ਐਸੇ ਵਿਅਕਤੀ ਦੀ ਸਾਖੀ ਜਿਸ ਨੂੰ ਡਾਕਟਰਾਂ ਕੋਲੋਂ ਵੀ ਆਰਾਮ ਨਾ ਆਇਆ ਅਤੇ ਸਿਆਣਿਆਂ ਕੋਲੋਂ ਵੀ ਆਰਾਮ ਨਾ ਆਇਆ ਅਤੇ ਗੁਰਬਾਣੀ ਨੇ ਕਿਸ ਤਰ੍ਹਾਂ ਇੱਕ ਔਸ਼ਧੀ ਰੂਪ ਬਣ ਕੇ ਉਸ ਦਾ ਰੋਗ ਕੱਟਿਆ, ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 1960 ਦੀ ਘਟਨਾ ਹੈ। ਬਾਬਾ ਜੀ ਦੇ ਇੱਕ ਸੇਵਕ ਨੂੰ ਬੁਖਾਰ ਹੋ ਗਿਆ। ਬਾਬਾ ਜੀ ਕਿਸੇ ਕਾਰਨ ਬਾਹਰ ਗਏ ਹੋਏ ਸਨ। ਡਾਕਟਰ ਪਾਸੋਂ ਉਸ ਸੇਵਕ ਨੇ ਦਵਾਈ ਲਈ ਅਤੇ ਡਾਕਟਰ ਨੇ ਕਿਹਾ ਮਿਆਦੀ ਬੁਖਾਰ ਭਾਵ ਟਾਈਫਾਇਡ ਹੈ, 3-4 ਦਿਨ ਦਵਾਈ ਖਾਣ ਨਾਲ ਆਰਾਮ ਆ ਜਾਵੇਗਾ। ਪਰ 3-4 ਦਿਨ ਦਵਾਈ ਖਾਣ ਨਾਲ ਕੋਈ ਫਰਕ ਨਾ ਪਿਆ।
ਉਸ ਡਾਕਟਰ ਨੂੰ ਛੱਡ ਉਸ ਤੋਂ ਹੋਰ ਸਿਆਣੇ ਡਾਕਟਰ ਪਾਸੋਂ ਵੀ ਉਹਨਾਂ ਨੇ ਦਵਾਈ ਕਰਵਾ ਲਈ ਅਤੇ ਉਸ ਡਾਕਟਰ ਨੇ ਵੀ ਮਿਆਦੀ ਬੁਖਾਰ ਹੀ ਦੱਸਿਆ ਅਤੇ ਦਵਾਈ ਦੇ ਕੇ ਭਰੋਸਾ ਦਿੱਤਾ ਕਿ ਹੁਣ 3-4 ਦਿਨਾਂ ਦੇ ਅੰਦਰ ਅੰਦਰ ਬੁਖਾਰ ਬਿਲਕੁਲ ਠੀਕ ਹੋ ਜਾਵੇਗਾ। ਉਸ ਸੇਵਕ ਨੇ ਪੂਰੇ ਪਰਹੇਜ਼ ਨਾਲ ਦਵਾਈ ਦੀ ਵਰਤੋਂ ਕੀਤੀ, ਪਰ ਆਰਾਮ ਆਉਣ ਦੀ ਥਾਂ ਬੁਖਾਰ ਵੱਧਦਾ ਹੀ ਗਿਆ ਅਤੇ ਜਲ ਪਾਣੀ ਨਾ ਛਕਣ ਕਰਕੇ ਉਸ ਦਾ ਸਰੀਰ ਵੀ ਬੜਾ ਕਮਜ਼ੋਰ ਹੋ ਗਿਆ। 8ਵੇਂ ਦਿਨ ਬਾਬਾ ਜੀ ਜਦੋਂ ਗੁਰਦੁਆਰੇ ਵਾਪਸ ਆਏ ਅਤੇ ਸੇਵਕ ਨੂੰ ਉਸ ਦਾ ਸਾਰਾ ਹਾਲ ਪੁੱਛਿਆ। ਮੰਜੇ ਉੱਪਰ ਹੀ ਪਏ ਸੇਵਕ ਨੇ ਆਪਣੀ ਸਾਰੀ ਵਿਥਿਆ ਦੱਸੀ ਕਿ ਮਿਆਦੀ ਬੁਖਾਰ ਹੋ ਗਿਆ ਹੈ, 2 ਡਾਕਟਰਾਂ ਦੀ ਵਾਰੀ-ਵਾਰੀ ਦਵਾਈ ਖਾਧੀ ਹੈ ਪਰ ਆਰਾਮ ਨਹੀਂ ਆਇਆ। ਤਾਂ ਬਾਬਾ ਜੀ ਨੇ ਉਸ ਸੇਵਕ ਦੀ ਬਾਂਹ ਆਪਣੇ ਹੱਥ ਵਿੱਚ ਫੜੀ ਅਤੇ ਵੇਖ ਕੇ ਕਹਿਣ ਲੱਗੇ ਕਿ ਅਜੇ ਵੀ ਕਾਫੀ ਬੁਖਾਰ ਹੈ ਅਤੇ ਨਾਲ ਹੀ ਉਹਨਾਂ ਨੇ ਹਿਦਾਇਤ ਕੀਤੀ ਕਿ ਹੁਣ ਹੋਰ ਦਵਾਈ ਨਹੀਂ ਖਾਣੀ ਅਤੇ ਜਿਹੜੀ ਕੋਲ ਹੈ ਉਸ ਨੂੰ ਵੀ ਰਹਿਣ ਦੇ। ਉਸ ਸੇਵਕ ਦਾ ਦਵਾਈ ਖਾ ਖਾ ਕੇ ਤਾਂ ਅੱਗੇ ਹੀ ਮਨ ਅੱਕਿਆ ਸੀ। ਬਾਬਾ ਜੀ ਦੇ ਕਹਿਣ ਤੇ ਉਸਨੇ ਦਵਾਈ ਹੀ ਸੁੱਟ ਦਿੱਤੀ। ਬਾਬਾ ਜੀ ਦੇ ਨਾਲ ਉਸ ਨੂੰ ਹੌਸਲਾ ਵੀ ਹੋ ਗਿਆ ਸੀ ਕਿ ਹੁਣ ਮੈਂ ਠੀਕ ਹੋ ਜਾਣਾ ਹੈ। ਬਾਬਾ ਜੀ ਨੇ ਇੱਕ ਹੋਰ ਸੇਵਕ ਨੂੰ ਕਿਹਾ ਕਿ ਸਰਬ ਲੋਹ ਦਾ ਬਾਟਾ ਮਾਂਜ ਕੇ ਲਿਆਵੇ ਅਤੇ ਆਪ ਬਾਬਾ ਜੀ ਸਟੀਲ ਦੇ ਗਲਾਸ ਵਿੱਚ ਜਲ ਲੈਣ ਚਲੇ ਗਏ ਅਤੇ ਜਦੋਂ ਉਹ ਸੇਵਕ ਬਾਟਾ ਲੈ ਕੇ ਆਇਆ, ਬਾਬਾ ਜੀ ਨੇ ਉਸ ਬਾਟੇ ਵਿੱਚ ਜਲ ਪਾ ਕੇ ਜ਼ਮੀਨ ਤੇ ਸਾਫ਼ ਕੱਪੜਾ ਵਿਛਾ ਕੇ ਉਸ ਉੱਪਰ ਬੈਠ ਗਏ ਅਤੇ ਬਿਮਾਰ ਸੇਵਕ ਨੂੰ ਵੀ ਕੋਲ ਬਿਠਾ ਕੇ ਕਿਹਾ ਕਿ ਜੇਕਰ ਥਕੇਵਾਂ ਮਹਿਸੂਸ ਹੋਵੇ ਤਾਂ ਲੰਮੇ ਪੈ ਜਾਣਾ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀ ਚੱਲ ਦਾ ਆਦੇਸ਼ ਦਿੱਤਾ। ਬਾਬਾ ਜੀ ਨੇ ਗਾਤਰੇ ਵਾਲੀ ਸ੍ਰੀ ਸਾਹਿਬ ਮਿਆਨ ਵਿੱਚੋਂ ਕੱਢੀ ਅਤੇ ਇਸ਼ਨਾਨ ਕਰਵਾ ਕੇ ਉਸ ਜਲ ਜੋ ਬਾਟੇ ਵਿੱਚ ਸੀ ਵਿੱਚ ਫੇਰਨ ਲੱਗ ਪਏ, ਜਿਵੇਂ ਅੰਮ੍ਰਿਤ ਤਿਆਰ ਕਰਨ ਵੇਲੇ ਖੰਡਾ ਫੇਰੀਦਾ ਹੈ, ਅਤੇ ਨਾਲੋਂ ਨਾਲ ਪੰਜ ਬਾਣੀਆਂ ਦਾ ਪਾਠ ਕਰਦੇ ਰਹੇ। ਸਾਰਾ ਪਾਠ ਪੂਰਾ ਹੋਣ ਤੇ ਬੈਠਿਆਂ ਹੀ ਅਰਦਾਸ ਕੀਤੀ ਅਤੇ ਉਹ ਤਿਆਰ ਕੀਤਾ ਅੰਮ੍ਰਿਤ ਬਿਮਾਰ ਸੇਵਕ ਨੂੰ ਛਕਾ ਦਿੱਤਾ ਅਤੇ ਹੁਕਮ ਕੀਤਾ ਕਿ ਜਿਸ ਵੀ ਚੀਜ਼ ਨੂੰ ਤੇਰਾ ਜੀ ਕਰਦਾ ਹੈ ਦੱਸ। ਉਸ ਸੇਵਕ ਨੇ ਪ੍ਰਸ਼ਾਦਾ ਛਕਣ ਦੀ ਇੱਛਾ ਪ੍ਰਗਟਾਈ ਅਤੇ ਉਸਨੇ 2 ਪ੍ਰਸ਼ਾਦੇ ਵੀ ਛਕ ਲਏ। ਬਸ ਰਾਤੋਂ ਰਾਤ ਹੀ ਗੁਰਬਾਣੀ ਦਾ ਫਰਮਾਨ ਸਰਬ ਰੋਗ ਕਾ ਔਖਦ ਨਾਮ ਅਤੇ ਨਾਮ ਔਖਦ ਜਹ ਹਿਰਦੈ ਹਿਤਾਵੈ ਤਾਹੇ ਰੋਗ ਸੁਪਨੈ ਨਹੀਂ ਆਵੈ ਵਾਲੀ ਗੱਲ ਵਰਤ ਗਈ। ਬੁਖਾਰ ਦਾ ਪਤਾ ਨਹੀਂ ਕਿਸ ਵੇਲੇ ਉਤਰ ਗਿਆ। ਦਿਨ ਚੜ੍ਹਦੇ ਨਾਲ ਉਸ ਸੇਵਕ ਨੇ ਇਸ਼ਨਾਨ ਕੀਤਾ। ਤੁਰਨਾ ਫਿਰਨਾ ਜੋ ਉਸ ਦਾ ਬੰਦ ਹੋ ਗਿਆ ਸੀ। ਸ਼ਾਮ ਨੂੰ ਉਸ ਸੇਵਕ ਨੇ ਬਾਬਾ ਜੀ ਨਾਲ ਸੈਰ ਵੀ ਕੀਤੀ। ਇਸ ਤਰ੍ਹਾਂ ਬਿਨਾਂ ਕਿਸੇ ਹੋਰ ਦਵਾਈ ਵਰਤਣ ਦੇ ਗੁਰਬਾਣੀ ਦੀ ਔਸ਼ਧੀ ਇੱਕੋ ਵਾਰ ਛਕਣ ਨਾਲ ਸਰੀਰ ਅਰੋਗ ਹੋ ਗਿਆ। ਕੱਚੇ ਮਨੁੱਖ ਦੀ ਗੁਰੂ ਚਰਨਾਂ ਵਿੱਚ ਕੋਈ ਥਾਂ ਨਹੀਂ ਹੈ। ਉਸ ਦਰ ਦੀ ਤਾਂ ਹੁਕਮ ਅਨੁਸਾਰ ਚੱਲਣ ਵਾਲਿਆਂ ਉੱਤੇ ਹੀ ਮਿਹਰ ਹੁੰਦੀ ਹੈ।
ਜਦੋਂ ਮਨ ਮਤ ਦੀ ਖੋਟ ਰਲ ਕੇ ਹੁਕਮ ਮੰਨਣ ਵਿੱਚ ਢਿੱਲ ਆ ਜਾਂਦੀ ਹੈ, ਤਾਂ ਗੁਰੂ ਕਿਰਪਾ ਤੋਂ ਮਨੁੱਖ ਖਾਲੀ ਰਹਿ ਜਾਂਦਾ ਹੈ। ਹੁਕਮ ਰਜਾਈ ਜੋ ਚਲੈ ਸੋ ਪਵੈ ਖਜ਼ਾਨੈ, ਖੋਟੇ ਠਵਰ ਨਾ ਪਾਇਨੀ ਰਲੈ ਜੁਠਾਨੇ। ਜਿੱਥੇ ਹੋਰ ਸਭ ਦਵਾਈਆਂ ਫੇਲ ਹੋ ਜਾਂਦੀਆਂ ਹਨ, ਉੱਥੇ ਗੁਰਬਾਣੀ ਨਾਮ ਦੀ ਔਸ਼ਧੀ ਰੋਗ ਵੀ ਕੱਟਦੀ ਹੈ ਅਤੇ ਅੰਮ੍ਰਿਤ ਦੀ ਸ਼ਕਤੀ ਸਭ ਸ਼ਕਤੀਆਂ ਤੋਂ ਸ਼੍ਰੋਮਣੀ ਹੈ। ਜਿੰਨਾ ਚਿਰ ਮਨੁੱਖ ਆਪਣੇ ਕੀਤੇ ਬਚਨ ਤੇ ਕਾਇਮ ਰਹਿੰਦਾ ਹੈ, ਪਰਮੇਸ਼ਵਰ ਉਸ ਦੀ ਸਹਾਇਤਾ ਕਰਦਾ ਹੈ। ਜੋ ਬਚਨ ਕਰਕੇ ਫਿਰ ਉਸ ਤੋਂ ਮੁੱਕਰ ਜਾਂਦਾ ਹੈ, ਉਸ ਪ੍ਰਤੀ ਤਾਂ ਸਤਿਗੁਰੂ ਜੀ ਨੇ ਵੀ ਫੈਸਲਾ ਦਿੱਤਾ ਹੈ। ਬਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ, ਅੰਦਰੋਂ ਥੋਤਾ ਕੂੜਿਆਰ, ਕੂੜੀ ਸਭ ਖੱਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।